ਪ੍ਰਧਾਨ ਜੇ ਪੀ ਭਗਤ ਜੀ, ਤੁਹਾ- ਆਪਣੀ ਇੰਟਰੋਡਕਸ਼ਨ ਬਰੀਫ ਚਾਹਾਂਗੇ ਤੁਹਾਡੀ।
Myself J P Bhagat, retired senior manager, Punjab National Bank, district president, Bahujan Samaj Party, Gurdaspur.
ਪ੍ਰਧਾਨ ਜੀ, ਬਹੁਜਨ ਸਮਾਜ ਪਾਰਟੀ ਕਦੋਂ ਜੁਆਇਨ ਕੀਤੀ ਸੀ ਤੁਸੀਂ?
ਮੈਂ ਅਠਾਰਾਂ ਚ ਰਿਟਾਇਰ ਹੋਇਆ, ਦੋ ਹਜ਼ਾਰ ਅਠਾਰਾਂ ਚ, ਔਰ ਉੱਨੀ ਚ ਵਿਧਾਨ ਸਭਾ ਗੁਰਦਾਸਪੁਰ ਦਾ ਪ੍ਰੈਜ਼ੀਡੈਂਟ ਔਰ ਤਿੰਨ ਮਹੀਨੇ ਰਿਹਾ। ਉਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਪਾਰਟੀ ਵੱਲੋਂ ਮੈਨੂੰ ਲਗਾਇਆ ਗਿਆ। ਲਗਾਤਾਰ ਮੈਂ ਸੇਵਾ ਦੇ ਰਿਹਾ।
ਪ੍ਰਧਾਨ ਜੀ, ਪੰਜਾਬ 'ਚ ਤੁਸੀਂ ਪੜ੍ਹੇ ਤੇ ਲਿਖੇ ਤੇ ਜਵਾਨ ਹੋਏ ਤੇ ਬੈਂਕ ਤੋਂ ਰਿਟਾਇਰ ਹੋਏ ਤੇ ਬਹੁਜਨ ਸਮਾਜ ਪਾਰਟੀ ਦੀ ਸੇਵਾ ਕਰਦੇ ਹੋ। ਅੱਜ ਕੱਲ੍ਹ ਪੰਜਾਬ ਦੇ ਅੰਦਰ ਜਿਹੜਾ ਗੈਂਗਸਟਰ ਆ, ਉਹਨੇ ਇੱਕ ਖਤਰਨਾਕ ਰੂਪ ਧਾਰਨ ਕਰ ਲਿਆ।
ਗੈਂਗਸਟਰ ਕਿਸੇ ਵੀ ਸਟੇਟ ਵਿੱਚ ਹੋਵੇ, ਤੁਸੀਂ ਪੰਜਾਬ ਦੀ ਗੱਲ ਕਰ ਰਹੇ ਹੋ, ਸਮਾਜ ਲਈ, ਸਮਾਜ ਦੀ ਉੱਨਤੀ ਲਈ ਬਹੁਤ ਵੱਡਾ ਕੋਹੜ ਹੈ, ਜਿਹੜਾ ਪੰਜਾਬ ਦੀ ਜਾਂ ਦੇਸ਼ ਦੀ ਤਰੱਕੀ ਨੂੰ ਅਗਾਂਹ ਵਧਣ ਵਿੱਚ ਸਭ ਤੋਂ ਵੱਡੀ ਰੁਕਾਵਟ ਹੈ। ਇਹ ਪੈਦਾ ਨਹੀਂ ਹੋਣ ਦੇਣਾ, ਸਰਕਾਰਾਂ ਨੂੰ ਪੈਦਾ ਨਹੀਂ ਹੋਣ ਦੇਣਾ ਚਾਹੀਦਾ।
ਪ੍ਰਧਾਨ ਜੀ, ਇਹਦੇ ਵਾਸਤੇ ਤੁਸੀਂ ਕਿਹਨੂੰ ਜ਼ਿੰਮੇਦਾਰ ਠਹਿਰਾਉਂਦੇ ਹੋ ਗੈਂਗਸਟਰ ਵਾਸਤੇ?
ਗੈਂਗਸਟਰ ਨੂੰ ਜਾਂ ਇਸ ਤਰ੍ਹਾਂ ਦੇ ਹਾਲਾਤਾਂ ਨੂੰ ਕੰਟਰੋਲ ਕਰਨਾ ਸਟੇਟ ਦੇ ਅੰਦਰ ਜਿਨ੍ਹਾਂ ਦੀ ਸਰਕਾਰ ਹੁੰਦੀ ਹੈ, ਜਿਸ ਪਾਰਟੀ ਦੀ ਵੀ ਹੋਵੇ, ਸਭ ਤੋਂ ਪਹਿਲ ਉਹਨਾਂ ਦੀ ਹੁੰਦੀ ਹੈ ਵੀ ਉਹ ਕਿਸ ਨਜ਼ਰੀਏ ਦੇ ਨਾਲ, ਕਿਸ ਸਖਤੀ ਦੇ ਨਾਲ ਇਸ ਚੀਜ਼ ਨੂੰ ਉਹ ਨਜਿੱਠਦੇ ਆ।
ਪ੍ਰਧਾਨ ਜੀ, ਇਹ ਜਿਹੜਾ ਨਸ਼ਾ ਵਿਰੁੱਧ ਮੁਹਿੰਮ ਛੇੜੀ ਆ ਪੰਜਾਬ ਸਰਕਾਰ ਨੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਸ਼ਾ ਤਾਂ ਬੜੀ ਦੇਰ ਦਾ ਪੰਜਾਬ 'ਚ ਚੱਲ ਰਿਹਾ। ਸਰਕਾਰਾਂ, ਪੱਤਰਕਾਰ ਜਾਂ ਮੀਡੀਆ ਜਿਹੜਾ ਇਸ ਉੱਤੇ ਅ, ਬਹੁਤ ਸਾਰੇ ਤਿੱਖੇ ਸਵਾਲ ਵੀ ਮੌਜੂਦਾ ਜਾਂ ਪਿਛਲੀਆਂ ਰਹੀਆਂ ਸਰਕਾਰਾਂ ਨੂੰ ਕਰਦੇ ਆ ਰਹੇ ਨੇ, ਪਰ ਨਸ਼ਾ ਦਾ ਲੱਕ ਨਹੀਂ ਤੋੜਿਆ ਗਿਆ, ਇਹਦੇ ਵਿੱਚ ਵਾਧਾ ਹੋਇਆ, ਜਿਹੜਾ ਕਿ ਸਮਾਜ ਨੂੰ ਘੁਣ ਦੀ ਤਰ੍ਹਾਂ ਖਾ ਰਿਹਾ।
ਪ੍ਰਧਾਨ ਜੀ, ਇੱਕ ਲੱਖ ਦੇ ਲਗਭਗ ਜਿਹੜੀਆਂ ਨੇ ਮੌਤਾਂ ਹੋਈਆਂ ਨੇ ਪੰਜਾਬ 'ਚ ਨਸ਼ੇ ਦੇ ਕਾਰਨ, ਜੋ ਲੱਖ ਤੋਂ ਵੱਧ ਨੇ, ਜੋ ਸਰਕਾਰੀ ਅੰਕੜਾ, ਜੋ ਪੁਲਿਸ ਦਾ ਅੰਕੜਾ ਇਹ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੌਤਾਂ ਲਈ ਨਸ਼ਾ ਮਤਲਬ ਜ਼ਿੰਮੇਵਾਰ ਜ਼ਰੂਰ ਹੈ ਕਿ ਨਸ਼ੇ ਦੇ ਨਾਲ ਮੌਤਾਂ ਹੋਈਆਂ। ਸਰਕਾਰ ਵੀ, ਸਰਕਾਰ ਦੀਆਂ ਵੀ ਮਤਲਬ ਦੋਹਰੀਆਂ ਪਾਲਿਸੀਆਂ ਨੇ। ਇੱਕ ਪਾਸੇ ਨਸ਼ੇ ਉੱਤੇ ਕਰੋੜਾਂ ਰੁਪਈਆ ਛਡਾਉਣ ਦੇ ਉੱਤੇ ਖਰਚ ਕਰਦੀ ਹੈ ਤੇ ਦੂਜੇ ਖੁਦ ਆਪਣੀਆਂ ਦੁਕਾਨਾਂ ਜਿਹੜੀਆਂ ਉਹ ਨਸ਼ੇ ਦੀਆਂ ਖੋਲ੍ਹਦੀ ਹੈ। ਸਰਕਾਰ ਦੀ ਕੋਈ ਨੀਤੀ ਅਜਿਹੀ ਹੋਣੀ ਚਾਹੀਦੀ ਹੈ ਕਿ ਜੇ ਨਸ਼ਾ ਬੰਦ ਹੀ ਕਰਨਾ, ਜਿਹੜੀ ਕਿਸੇ ਵੀ ਤਰ੍ਹਾਂ ਦੀ ਮਤਲਬ ਜਿਹੜੀ ਹੈਗੀ ਹੈ ਇਸ ਤਰ੍ਹਾਂ ਦੀ ਨਸ਼ੇ ਵਾਲੀ ਗੱਲ, ਜੇ ਉਹ ਸਰੀਰ ਨੂੰ ਜਾਂ ਸਮਾਜ ਨੂੰ ਜਾਂ ਪੰਜਾਬ ਨੂੰ, ਸਟੇਟ ਨੂੰ ਕਮਜ਼ੋਰ ਕਰਦੀ ਹੈ ਤੇ ਉਹਨੂੰ ਸਖਤੀ ਨਾਲ ਬੈਨ ਕਰਨਾ ਚਾਹੀਦਾ ਸਰਕਾਰ ਨੂੰ।
ਪ੍ਰਧਾਨ ਜੀ, ਅਗਰ ਬਹੁਜਨ ਸਮਾਜ ਪਾ- ਪਾਰਟੀ ਪੰਜਾਬ 'ਚ ਪਾਵਰ 'ਚ ਆਉਂਦੀ ਆ ਤੇ ਇਹ ਗੈਂਗਸਟਰਵਾਦ ਦੇ ਬਾਰੇ ਤੁਸੀਂ ਕੀ- ਕੀ ਕਰੋਗੇ?
ਬੜੀ ਸਖਤੀ ਨਾਲ ਇਹਨੂੰ ਨਜਿੱਠਿਆ ਜਾਏਗਾ ਔਰ ਇਸ ਦੀ ਐਗਜ਼ਾਮਪਲ ਹੈ ਭੈਣ ਜੀ ਦਾ ਰਾਜ ਯੂਪੀ ਦੇ ਅੰਦਰ ਇੱਕ ਲੱਖ ਪੰਤਾਲੀ ਹਜ਼ਾਰ ਬੰਦਾ ਫੜ ਕੇ ਅੰਦਰ ਦਿੱਤਾ ਸੀਗਾ ਔਰ ਨਾਲ ਹੀ ਇਹ ਜਾਂ ਤੇ ਗੈਂਗਸਟਰ ਜਿਹੜੇ ਸੀ ਉਹ ਯੂਪੀ ਛੱਡ ਕੇ ਚਲੇ ਗਏ ਤੇ ਜਾਂ ਉਹ ਆਰਾਮ ਨਾਲ ਬੰਦੇ ਬਣ ਕੇ ਬੈਠ ਗਏ ਸੀ। ਨਸ਼ੇ ਨੂੰ ਨੱਥ ਪਾਉਣੀ ਸਰਕਾਰ ਦਾ ਪਹਿ- ਪਹਿਲਾ ਕਦਮ ਹੋਣਾ ਚਾਹੀਦਾ ਔਰ ਸਰਕਾਰ ਚਾਹੇ ਇੱਥੇ ਕਾਂਗਰਸ ਦੀ ਵੀ ਰਹੀ ਹੈ, ਭਾਜਪਾ ਅਕਾਲੀ ਦਲ ਦੀ ਗੱਠਜੋੜ ਦੀ ਵੀ ਰਹੀ ਹੈ, ਮੌਜੂਦਾ ਸਰਕਾਰ ਆਪ ਦੀ ਪੰਜਾਬ 'ਚ ਮਤਲਬ ਚੱਲ ਰਹੀ ਹੈ ਔਰ ਨਸ਼ੇ ਨੂੰ ਮਤਲਬ ਸਾਰੀਆਂ ਸਰਕਾਰਾਂ ਨੇ ਕਹਿੰਦੇ ਰਹੇ ਵਰਬਲੀ, ਜ਼ਬਾਨੀ ਜ਼ਬਾਨੋ ਜ਼ਬਾਨੀ ਕਿ ਅਸੀਂ ਬੰਦ ਕਰਾਂਗੇ, ਬੰਦ ਕਰਾਂਗੇ, ਪਰ ਬੰਦ ਹੋਣ ਲਈ ਸਖਤ ਕਦਮ ਨਹੀਂ ਚੁੱਕੇ ਗਏ।
ਪ੍ਰਧਾਨ ਜੀ, ਜਿਹੜਾ ਤਾਜ਼ਾ ਕੇਸ ਜਿਹੜਾ ਮਜੀਠੀਆ ਸਾਹਿਬ ਦੇ ਉੱਤੇ ਕੀ ਮਜੀਠੀਆ ਤੇ ਕੀਤਾ ਗਿਆ, ਵਿਕਰਮ ਮਜੀਠੀਆ ਦੇ ਉੱਤੇ, ਉਹ ਇੱਕ ਜ਼ਰੂਰਤ ਤੋਂ ਜ਼ਿਆਦਾ ਤੇ ਆਮਦਨ ਤੋਂ ਵੱਧ ਜਾਇਦਾਦ ਦਾ ਤੇ ਪੈਸੇ ਦਾ ਹੈਗਾ।
ਇਹਦੇ 'ਚ ਦੋ ਪਹਿਲੂ ਨੇ। ਇੱਕ ਤਾਂ ਹੈ ਵੀ ਨਸ਼ੇ ਦੇ ਵਿਰੁੱਧ ਕੇਸ ਜੋ ਸਰਕਾਰ ਉੱਤੇ ਇਲਜ਼ਾਮ ਲਗਾ ਲਗਾ ਰਹੀ ਹੈ। ਦੂਜਾ ਹੈ ਮਤਲਬ ਆਮਦਨ ਤੋਂ ਜ਼ਿਆਦਾ ਪੈਸਾ ਜੁਟਾਉਣਾ ਜਾਂ ਜਾਇਦਾਦ ਬਣਾਉਣਾ। ਤੇ ਇਹ ਗੱਲਾਂ ਬੜੀਆਂ ਮਤਲਬ ਸਾਫ਼ ਕਲੀਅਰ ਨੇ ਕਿ ਅਗਰ ਮਤਲਬ ਉਹਦੇ ਮੌਜੂਦਾ ਰਿਸੋਰਸਿਸ ਤੋਂ ਜ਼ਿਆਦਾ ਉਹਨੇ ਪ੍ਰਾਪਰਟੀ ਬਣਾਈ ਹੈ, ਕਿਸੇ ਨੇ ਵੀ ਬਣਾਈ ਹੋਵੇ, ਉਹ ਸਰਕਾਰ ਨੂੰ ਹੱਕ ਹੈ ਕਿ ਉਹ ਤੋਂ ਪੁੱਛ ਕਰੇ ਵੀ ਇਹ ਕਿਤੇ ਕਿਵੇਂ ਬਣੀ ਹੈ। ਰਹੀ ਨਸ਼ੇ ਦੀ ਗੱਲ, ਅਗਰ ਨਸ਼ਾ ਗੈਰ ਕਾਨੂੰਨੀ ਢੰਗ ਦੇ ਨਾਲ ਕੋਈ ਮਤਲਬ ਕਰਦਾ ਹੈ ਜਾਂ ਉਹਦੇ ਉੱਤੇ ਸ਼ੱਕ ਹੁੰਦਾ, ਸਰਕਾਰ ਨੂੰ ਉਹਨੂੰ ਜ਼ਰੂਰ ਫੜਿਆ ਜਾਣਾ ਚਾਹੀਦਾ, ਪਰ ਫੜਨ ਦਾ, ਉਹਦੇ ਉੱਤੇ ਕਾਰ ਵੀ ਕਾਰਵਾਈ ਕਰਨ ਦਾ ਕੋਈ ਜੈਨੂਅਨ ਤਰੀਕਾ ਹੋਣਾ ਚਾਹੀਦਾ। ਮਜੀਠੀਏ ਤੇ ਮਤਲਬ ਜਿਹੜੇ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਨੂੰ ਸੰਬੰਧਿਤ ਰਾਜਨੀਤਿਕ ਸਾਥੀਆਂ ਦੇ ਜਿਹੜੇ ਬਿਆਨ ਆਏ ਨੇ ਉਹਨਾਂ ਦੇ ਹਿੱਤ ਵਿੱਚ, ਉਹ ਮਤਲਬ ਇੱਕ ਇੱਕ ਦੋਹਰੀ ਮਤਲਬ ਜਿਹੜੀ ਸੋਚ ਹੈ, ਉਹਨੂੰ ਲੈ ਕੇ ਉਹ ਕਲੀਅਰ ਕਰ ਰਹੇ ਨੇ। ਅਗਰ ਕੋਈ ਮਤਲਬ ਗੈਰ ਕਾਨੂੰਨੀ ਧੰਦਾ ਕਰਦਾ ਹੈ, ਸਰਕਾਰ ਨੂੰ ਵੀ ਮਤਲਬ ਸ਼ੱਕ ਹੈ ਜਾਂ ਸਰਕਾਰ ਨੇ ਮਤਲਬ ਕੁਝ ਕਾਰਵਾਈਆਂ ਵੀ ਉੱਤੇ ਕੀਤੀਆਂ ਨੇ, ਤੇ ਜਿਹਦੇ ਉੱਤੇ ਕੀਤੀ ਜਾ ਰਹੀ ਹੈ, ਸਰਕਾਰ ਦਾ ਤਾਂ ਫਰਜ਼ ਹੈ ਵੀ ਉਹ ਕਾਰਵਾਈ ਕਰੇ, ਪਰ ਮਤਲਬ ਜਿਹਦੇ ਉੱਤੇ ਇਲਜ਼ਾਮ ਲੱਗ ਰਿਹਾ, ਜੇ ਉਹ ਸੱਚਾ ਸੁੱਚਾ ਹੈ, ਉਹਦੇ ਉੱਤੇ ਇਸ ਤਰ੍ਹਾਂ ਦਾ ਕੋਈ ਉਹਨੂੰ ਲੱਗਦਾ ਕਿ ਮੈਂ ਮੈਨੂੰ ਨਜਾਇਜ਼ ਫਸਾਇਆ ਜਾ ਰਿਹਾ, ਉਹਨੂੰ ਖੁੱਲ੍ਹ ਕੇ ਮਤਲਬ ਆਪਣੀ ਛਾਣਬੀਣ ਜਿਹੜੀ ਆ ਉਹ ਕਰਵਾਉਣੀ ਚਾਹੀਦੀ ਹੈ ਔਰ ਖੁੱਲ੍ਹ ਕੇ ਸਹਿਯੋਗ ਕਰਨਾ ਚਾਹੀਦਾ ਇਨਕੁਆਇਰੀ ਲਈ।
ਮੇਰਾ ਲਾਸਟ ਸਵਾਲ ਹੈ ਕਿ ਜੇ ਤੁਹਾਡੀ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਪੰਜਾਬ 'ਚ ਪਾਵਰ 'ਚ ਆਉਂਦੀ ਆ ਤੇ ਤੁਸੀਂ ਪ੍ਰੈਸ ਨੂੰ ਕੀ ਸਹੂਲਤਾਂ ਦਿਓਗੇ ਵਿਸ਼ੇਸ਼ ਤੌਰ ਤੇ?
ਜਿੱਥੇ ਬਹੁਜਨ ਸਮਾਜ ਪਾਰਟੀ ਜੇ ਲੋਕ ਪਿਆਰ ਨਾਲ ਇਹਨੂੰ ਮੌਕਾ ਦਿੰਦੇ ਆ, ਜਿਸ ਤਰ੍ਹਾਂ ਕਿ ਸਾਡੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਇਹ ਵਾਰ-ਵਾਰ ਹਰ ਮੀਟਿੰਗ ਤੋਂ, ਹਰ ਰੈਲੀ ਤੋਂ ਇਹ ਗੱਲ ਕਹਿ ਰਹੇ ਆ ਕਿ ਇੱਕ ਮੌਕਾ ਦਿਓ, ਜੇ ਮਤਲਬ ਅਸੀਂ ਨਹੀਂ ਸੰਭਾਲਾਂਗੇ, ਜਿੱਦਾਂ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ, ਅਗਰ ਮੌਕਾ ਮਿਲਦਾ ਰੁਜ਼ਗਾਰ, ਸ਼ਾਂਤੀ, ਸਿਹਤ ਸੇਵਾਵਾਂ ਤੇ ਪੱਤਰਕਾਰਾਂ ਨੂੰ ਜਾਂ ਹੋਰ ਜਿਹੜਾ ਮੀਡੀਆ ਪਰਸਨ ਆਪਣੀ ਜਾਨ ਤਲੀ ਤੇ ਰੱਖ ਕੇ ਸੱਚਾਈ ਨੂੰ ਸਾਹਮਣੇ ਲਿਆਉਣਾ ਚਾਹੁੰਦੇ ਆ, ਉਹਦੇ ਬਾਰੇ ਮਤਲਬ ਅੱਛੇ ਜਿਹੜੇ ਸਟੈਪ ਆ ਚੁੱਕੇਗੀ ਔਰ ਰੁਜ਼ਗਾਰ ਔਰ ਨੌਜਵਾਨਾਂ ਵਾਸਤੇ ਖਾਸ ਕਰਕੇ ਜਿਹੜੀ ਬੇਰੁਜ਼ਗਾਰੀ ਇਹਨੂੰ ਦੂਰ ਕਰਨ ਦੇ ਜੀ ਜਾਨ ਨਾਲ ਉਪਰਾਲਾ ਕਰੇਗੀ।
ਬਹੁਤ।